SAT SHREE AAKAL ji. Kasidakari Designer Studio ਤੇ welcome ਕਰਦੇ ਹਾਂ ਤੁਹਾਡਾ। ਹੋਪ ਸੋ ਤੁਸੀਂ ਆਪਣੇ ਆਪਣੇ ਪਲੇਸਿਸ ਦੇ ਉੱਤੇ ਬਿਲਕੁਲ ਠੀਕ ਠਾਕ ਹੋਵੋਗੇ ਜੀ। ਸਮਰਸ ਲਗਭਗ ਸਟਾਰਟ ਹੋਣ ਵਾਲੀਆਂ ਨੇ ਜਾਂ ਕਹਿ ਲਓ ਕਿ ਸਟਾਰਟ ਹੋ ਗਈਆਂ ਨੇਗੀਆਂ, ਤੇ ਉਹਦੇ ਸਮਰਸ ਦੇ ਅਕੋਰਡਿੰਗ ਹੀ ਅਸੀਂ ਤੁਹਾਡੇ ਲਈ ਅੱਜ ਦੀ ਕਲੈਕਸ਼ਨ ਲੈ ਕੇ ਆਏ ਆਂਗੇ। ਤੇ ਕਲੈਕਸ਼ਨ ਦਿਖਾਉਣ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦੀ ਹਾਂ, ਕਿਉਂਕਿ ਫਰੈਂਡਸ ਦੇ ਮੋਸਟਲੀ ਕਾਲਸ ਆਉਂਦੇ ਨੇ ਜਾਂ ਮੈਸੇਜ ਆਉਂਦੇ ਨੇ ਕਿ ਤੁਸੀਂ ਕਿਹੜੀ ਜਗ੍ਹਾ ਤੋਂ ਜੀ। ਅਸੀਂ ਖਾਸ ਬਰਨਾਲਾ ਸ਼ਹਿਰ ਦੇ ਵਿੱਚੋਂ ਆਂਗੇ। Kasidakari Designer Studio ਦੇ ਨਾਮ ਤੇ ਸਾਡਾ YouTube ਤੇ ਔਰ ਆਪਣੇ Instagram ਤੇ ਪੇਜ ਹੈਗਾ, ਤੇ ਤੁਸੀਂ ਦੋਨੋਂ ਜਗ੍ਹਾ ਤੇ ਸਾਨੂੰ ਫੋਲੋ ਕਰ ਸਕਦੇ ਹੋ। ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤੇ ਸਾਡੀਆਂ ਪ੍ਰੀਵੀਅਸ ਵੀਡੀਓ ਵੀ ਤੁਸੀਂ ਦੇਖ ਸਕਦੇ ਹੋ, ਉਹਨਾਂ ਵਿੱਚ ਤੁਹਾਨੂੰ ਕੋਈ ਵੀ ਕਲੈਕਸ਼ਨ ਸਾਡੀ ਵਧੀਆ ਲੱਗਦੀ ਆ ਤਾਂ ਤੁਹਾਨੂੰ ਸੇਮ ਵੀ ਮਿਲ ਜਾਏਗੀ ਜਾਂ ਅਸੀਂ ਕਸਟਮਾਈਜ਼ ਵੀ ਕਰਵਾ ਦੇਵਾਂਗੇ ਜੀ। ਤੇ ਬਾਕੀ ਜਿੱਦਾਂ ਤੁਸੀਂ ਅੱਗੇ ਆਉਣ ਵਾਲੀਆਂ ਵੀਡੀਓਜ਼ ਨੂੰ ਵੀ ਦੇਖਣ ਦੇ ਲਈ ਬੈਲ ਆਈਕਨ ਜਿਹੜਾ ਉਹ ਪ੍ਰੈਸ ਕਰ ਲਓ, ਕਿਉਂਕਿ ਸਮਰ ਦੀ ਕਲੈਕਸ਼ਨ ਹੁਣ ਸ਼ੁਰੂ ਹੋ ਚੁੱਕੀ ਹੈ ਤੇ ਲਗਭਗ ਹੁਣ ਹਰ ਵੀਡੀਓ ਜਿਹੜੀ ਉਹ ਸਮਰ ਦੀ ਕਲੈਕਸ਼ਨ ਦੇ ਰਿਲੇਟਡ ਹੀ ਆਵੇਗੀ। ਤੇ ਜਿਹੜੀ ਅੱਜ ਦੀ ਕਲੈਕਸ਼ਨ ਆ ਉਹ ਥੋੜੀ ਜਿਹੀ ਹਟ ਕੇ ਹੈਗੀ, ਮੀਨਸ ਆਪਾਂ ਲੈ ਕੇ ਆਏ ਆਂਗੇ ਚੰਦੇਰੀ ਕਾਟਨ। ਇਹ ਇਸ ਲਈ ਆ ਚੰਦੇਰੀ ਕਾਟਨ ਦੇ ਸਭ ਤੋਂ ਪਹਿਲਾਂ ਤੁਹਾਡੇ ਲਈ ਸ਼ੋਅ ਕਰਨ ਦਾ ਸਾਡਾ ਪਰਪਸ ਇਹ ਆ ਕਿ ਇਹ ਵਾਲੀ ਕਾਟਨ ਆ ਜਿਹੜੀ ਥੋੜੀ ਕੁਆਲਿਟੀ ਜਿਹੜੀ ਇਹਦੀ ਹੁੰਦੀ ਹੈ ਨਾ, ਬਹੁਤ ਰਿਚ ਕੁਆਲਿਟੀ ਹੁੰਦੀ ਹੈਗੀ। ਮੀਨਸ ਜਿੱਦਾਂ ਆਪਾਂ ਛੋਟੇ-ਮੋਟੇ ਫੰਕਸ਼ਨਾਂ 'ਚ ਵੀਅਰ ਕਰ ਸਕਦੇ ਹਾਂ, ਕੋਈ ਕਾਲਜ ਵੀਅਰ ਆ, ਕੋਈ ਜੌਬ ਵਾਲਾ ਪਰਸਨ ਹੈਗਾ ਹਨਾ, ਤੇ ਉਹਨਾਂ ਦੇ ਲਈ ਇਹ ਬੈਸਟ ਹੁੰਦੀ ਹੈਗੀ। ਮੀਨਸ ਇਹਦੇ ਨਾਲ ਥੋੜੀ ਆਪਣੀ ਲੁੱਕ ਆ ਜਿਹੜੀ ਉਹ ਹਾਈ ਕਲਾਸ ਆਉਂਦੀ ਹੈਗੀ। ਤੇ ਬਹੁਤ ਸੋਹਣੇ ਸੂਟ ਨੇ, ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਪਿਆਰੇ ਨੇ, ਤੁਹਾਨੂੰ ਦਿਖਾਉਣੇ ਆ ਅਸੀਂ। ਜਿਵੇਂ ਕਿ ਇਹ ਸ਼ਰਟ ਆ ਔਰ ਇਹ ਵਿਦਆਊਟ ਲਾਈਨਿੰਗ ਜਿਹੜੀ ਸ਼ਰਟ ਨਹੀਂ ਬਣੇਗੀ, ਕਿਉਂਕਿ ਇਹ ਹਮੇਸ਼ਾ ਲਾਈਨਿੰਗ ਦੇ ਨਾਲ ਹੀ ਬਣਦੀ ਆ। ਤੇ ਜਿਹੜੀ ਇਹਦੀ ਲੈਂਥ ਹੈਗੀ ਉਹ ਤੁਸੀਂ 49 ਜਾਂ 50 ਤੱਕ ਵੀ ਰੱਖ ਸਕਦੇ ਹੋਗੇ। ਦੇਖੋ ਤੁਸੀਂ ਇੰਨੀ ਇਹ ਆਪਣਾ ਨੈਕ ਬਣੀ ਹੋਈ ਆ, ਨੈਕ ਪੱਟੀ ਤੁਸੀਂ ਆ ਜਿਹੜੀ ਇਹ ਕੀ ਹੈਗੀ, ਮਤਲਬ ਕਿ ਪ੍ਰੋਪਰ ਵਰਕ ਹੋਇਆ ਹੋਇਆ ਹੈਗਾ। ਤੁਸੀਂ ਦੇਖੋਗੇ ਪ੍ਰੋਪਰ ਨੀਚੇ ਨੋਟ ਦਾ ਵਰਕ ਹੋਇਆ ਹੋਇਆ ਹੈਗਾ, ਸੀਕੁਐਂਸ ਦਾ ਤੇ ਨੋਟ ਦਾ ਵਰਕ ਹੋਇਆ ਹੋਇਆ ਹੈਗਾ। ਮੀਨ ਜੇ ਸਾਰਾ ਟੋਟਲੀ ਹੈਂਡ ਵਰਕ ਹੈਗਾ, ਤੁਸੀਂ ਇਹ ਨਹੀਂ ਸੋਚ ਸਕਦੇ ਹੈਗੇ ਕਿ ਇਹ ਵੈਸੀ ਪੱਟੀ ਲਗਾਈ ਹੋਈ ਆ। ਇਹਦਾ ਤੁਸੀਂ ਸਿਰਫ ਇੱਥੋਂ ਕਟਿੰਗ ਕਰਕੇ ਇਦਾਂ ਨੈਕ ਬਣਾ ਸਕਦੇ ਹੋ ਆਪਣਾ ਆਰਾਮ ਨਾਲ। ਤੇ ਜਿਹੜਾ ਵਰਕ ਆ, ਆਹ ਫੈਬਰਿਕ ਆ, ਦੇਖੋ ਤੁਹਾਨੂੰ ਸ਼ੋ ਹੋ ਰਿਹਾ ਹੋਣਾ, ਪੂਰਾ ਖਾਦੀ ਵਾਂਗੂ ਚੰਦੇਰੀ ਮੀਨਸ ਕਾਟਨ ਆ ਇਹ, ਬਹੁਤ ਸੋਹਣਾ ਪਿਓਰ ਦਾ ਫੈਬਰਿਕ ਹੈਗਾ। ਤੇ ਜਿਹੜਾ ਕਲਰ ਆ ਇਹ, ਇਹਦਾ ਕਲਰ ਹੈਗਾ ਗਾ, ਆਪਾਂ ਪਿਸਤਾ ਗ੍ਰੀਨ ਜਿਹਾ ਕਲਰ ਲੈ ਸਕਦੇ ਆ। ਤੇ ਤੁਸੀਂ ਨੀਚੇ ਘੇਰੇ ਤੇ ਦੇਖੋਗੇ ਪੀਕੌਕ ਬਣਿਆ ਹੋਇਆ ਇਹਦੇ ਪ੍ਰੋਪਰ। ਘੇਰੇ ਦੀ ਕੋਈ ਪ੍ਰੋਬਲਮ ਨਹੀਂ, ਜਿੰਨਾ ਮਰਜ਼ੀ ਤੁਸੀਂ ਇਹਦਾ ਘੇਰਾ ਰੱਖ ਸਕਦੇ ਹੋਗੇ, ਠੀਕ ਹੈ। ਤੇ ਇਹ ਪੀਕੌਕ ਬਣਿਆ ਹੋਇਆ ਬਹੁਤ ਸੋਹਣਾ ਨੋਟ ਵਰਕ ਦੇ ਵਿੱਚ, ਪਹਿਲਾਂ ਪੇਂਟ ਹੋਇਆ ਹੋਇਆ, ਪੇਂਟ ਤੋਂ ਉੱਪਰ ਉਸ ਤੋਂ ਬਾਅਦ ਸਿੱਪੀ ਔਰ ਨੋਟ ਦਾ ਵਰਕ ਹੋਇਆ ਹੋਇਆ ਹੈਗਾ ਤੇ ਟੋਟਲੀ ਹੈਂਡ ਵਰਕ ਹੋਇਆ ਹੋਇਆ ਹੈਗਾ ਜਿਹੜਾ ਨੋਟ ਦਾ ਵਰਕ ਹੋਇਆ ਹੋਇਆ ਹੈਗਾ। ਤੇ ਇਸ ਤੋਂ ਬਿਨਾਂ ਇਹਦੇ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ, ਇਹਦੀ ਬੈਕ ਸਾਈਡ ਆ ਜਿਹੜੀ ਉਹ ਪ੍ਰੋਪਰ ਪਲੇਨ ਹੈਗੀ ਤੇ ਵਰਕ ਖੁੱਲਾ ਡੁੱਲਾ ਹੈਗਾ। ਇਹਦੇ ਵਿੱਚ ਤੁਹਾਨੂੰ ਕੋਈ ਦਿੱਕਤ ਨਹੀਂ ਆਏਗੀ, ਤੁਸੀਂ ਬਾਜੂ ਜਾਂ ਘੇਰਾ ਜਿੰਨਾ ਵੀ ਮਰਜ਼ੀ ਹੈ ਜਿਹੜਾ ਆਪਣਾ ਬਣਾ ਸਕਦੇ ਹੋ। ਹੁਣ ਇਹਦੇ ਨਾਲ ਜਿਹੜੀ ਬਾਟਮ ਲੱਗੀ ਹੋਈ ਹੈ ਜੀ, ਉਹ ਆਪਣੀ ਹੈਗੀ ਆ ਪਿਓਰ ਮਸਲੀਨ ਕਾਟਨ ਦੀ। ਪਿਓਰ ਕਾਟਨ ਦੀ ਜਿਹੜੀ ਬਾਟਮ ਆ, ਬਿਲਕੁਲ ਨਾਲ ਕਲਰ ਮੈਚ ਕਰਦਾ, ਇੱਕ ਵੀ ਪਰਸੈਂਟ ਜਿਹੜਾ ਕਲਰ ਦਾ ਕੋਈ ਫਰਕ ਨਹੀਂ ਹੈਗਾ। ਸਮ ਟਾਈਮ ਵੀਡੀਓਜ਼ ਦੇ ਵਿੱਚ ਥੋੜੀ ਬਹੁਤੀ ਚੇਂਜਸ ਆ ਜਾਂਦੀ ਹੈ, ਬਟ ਅਸੀਂ ਜਿਵੇਂ ਹੁਣ ਦੇਖਿਆ, ਦੇਖ ਸਕਦੇ ਹਾਂ ਤੇ ਵੀ ਬਿਲਕੁਲ ਨਾਲ ਮੈਚ ਕਰਦਾ ਫੈਬਰਿਕ ਹੈਗਾ। ਇਹਦਾ ਦੁਪੱਟਾ ਆ ਜਾਂਦਾ ਜੀ। ਦੁਪੱਟਾ ਬਹੁਤ ਸਪੈਸ਼ਲ ਹੈਗਾ। ਜਿਵੇਂ ਤੁਹਾਨੂੰ ਕਿਹਾ ਵੀ ਛੋਟੇ-ਮੋਟੇ ਫੰਕਸ਼ਨ ਦੇ ਵਿੱਚ ਤੁਸੀਂ ਜੌਬ ਦੇ ਉੱਤੇ ਆਰਾਮ ਨਾਲ ਪਾ ਸਕਦੇ ਹੋ। ਦੇਖੋ ਜੀ, ਦੁਪੱਟਾ ਵੀ ਆਪਣੀ ਸ਼ਰਟ ਦੇ ਫੈਬਰਿਕ ਨਾਲ ਦਾ ਹੈਗਾ, ਫੈਬਰਿਕ ਚੰਦੇਰੀ ਕਾਟਨ ਆ ਜੀ। ਤੇ ਜਿਹੜਾ ਇਹਦਾ ਸਾਰੇ ਫੋਰ ਸਾਈਡ ਆ ਜਿਹੜਾ ਇਹਦਾ ਬਾਰਡਰ ਬਣਿਆ ਹੋਇਆ ਹੈਗਾ। ਦੇਖੋ, ਫੋਰ ਸਾਈਡ ਪਹਿਲਾਂ ਬਾਰਡਰ ਬਣਿਆ ਹੋਇਆ ਹੈਗਾ ਪ੍ਰੋਪਰ ਨਾਟ ਵਰਕ ਔਰ ਸੀਕੁਐਂਸ ਵਰਕ ਦੇ ਵਿੱਚ, ਤੇ ਦੋ ਕਾਰਨਰ ਦੇ ਉੱਤੇ ਬੜੇ ਵਾਲੇ ਪੀਕੌਕ ਬਣੇ ਹੋਏ ਨੇਗੇ, ਇੱਧਰ ਵਾਲਾ ਕਾਰਨਰ ਤੇ ਤੇ ਇੱਧਰ ਸਪੈਰੋ ਵਾਲਾ ਫਲਾਵਰ ਬਣਿਆ ਹੋਇਆ ਹੈਗਾ। ਤੇ ਇਸ ਤਰ੍ਹਾਂ ਇਹਦੇ ਟਸਲਸ ਵੀ ਲੱਗੇ ਹੋਏ ਨੇ ਜੀ, ਚਾਰੋਂ ਕਾਰਨਰਸ ਤੇ ਟਸਲ ਲੱਗੇ ਹੋਏ ਨੇ। ਤੇ ਵਿੱਚ ਤੁਹਾਨੂੰ ਦਿਖਦੀ ਹੋਣੀ ਆ ਬਰੀਕ ਬਰੀਕ ਛੋਟੀ ਛੋਟੀ ਬੂਟੀ ਹੈ ਜੀ। ਦੇਖੋ, ਬਹੁਤ ਸੋਹਣੀ ਛੋਟੀ ਛੋਟੀ ਬੂਟੀ ਹੈ ਤੇ ਬੂਟੀ ਦੇ ਉੱਪਰ ਵੀ ਵਰਕ ਹੋਇਆ ਵਿਆ। ਵੀ ਤੁਸੀਂ ਇਹ ਨਹੀਂ ਕਹੋਗੇ ਕਿ ਇਹ ਸਿੰਪਲ ਪੇਂਟ ਵਾਲੀ ਕੱਲੀ ਬੂਟੀ ਆ, ਇਹਦੇ ਉੱਪਰ ਵੀ ਵਰਕ ਹੋਇਆ ਹੋਵੇਗਾ। ਤਾਂ ਬਹੁਤ ਸੋਹਣਾ ਸੂਟ ਦੀ ਲੁੱਕ ਆਉਂਦੀ ਹੈ, ਤੁਸੀਂ ਦੇਖੋਗੇ ਤਾਂ ਇਦਾਂ ਲਗਾ ਕੇ ਪੂਰੇ ਸੂਟ ਦੀ ਹਾਈ ਕਲਾਸ ਪੂਰਾ ਸੂਟ ਲੱਗਦਾ ਹੈ। ਔਰ ਕਲਰ ਆ ਜਿਹੜਾ ਇਹ ਕੋਈ ਵੀ ਏਜ ਗਰੁੱਪ ਦਾ ਪਹਿਨ ਸਕਦਾ। ਕਲਰ ਦੇ ਵਿੱਚ ਵੀ ਤੁਹਾਨੂੰ ਕੋਈ ਇਦਾਂ ਦੀ ਹੈ ਨਹੀਂ ਗੀ ਚੋਇਸ ਵੀ ਸਾਨੂੰ ਇਹ ਕਲਰ ਨਹੀਂ ਅੱਛਾ ਲੱਗਦਾ। ਤੇ ਇਹ ਬਹੁਤ ਸੋਹਣਾ ਸੋਹਣਾ ਟ੍ਰੈਂਡ ਦੇ ਵਿੱਚ ਵਾਲਾ ਕਲਰ ਹੈਗਾ, ਪਿਸਤਾ ਗ੍ਰੀਨ ਜਿਹਾ ਕਲਰ ਹੈ ਜੀ ਇਹਦਾ। ਤੇ ਕੰਬੀਨੇਸ਼ਨ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਸੋਹਣਾ ਬਲੂ ਦੇ ਨਾਲ ਕੀਤਾ ਹੋਇਆ ਤੇ ਮਸਟਰਡ ਦੇ ਨਾਲ ਕੀਤਾ ਹੋਇਆ। ਤੇ ਦੁਪੱਟਾ ਪ੍ਰੋਪਰ 2.5 ਮੀਟਰ ਹੋਏਗਾ ਤੇ ਇਹਦੀ ਵਿਡਥ ਥੋੜੀ ਠੀਕ ਹੀ ਹੋਏਗੀ, ਪਰ ਇਦਾਂ ਨਹੀਂ ਹੈਗਾ, ਤੁਸੀਂ ਆਰਾਮ ਨਾਲ ਸਿਰ ਤੇ ਵੀ ਲੈ ਸਕਦੇ ਹੋਗੇ, ਠੀਕ ਹੈ। ਅਗਰ ਸਿਰ ਤੇ ਲੈਣਾ ਚਾਹੋ ਤਾਂ ਆਰਾਮ ਨਾਲ ਇਹ ਸਿਰ ਤੇ ਵੀ ਲੈ ਸਕਦੇ ਹੋ। ਸਮ ਟਾਈਮ ਆਪਾਂ ਕੋਈ ਗੁਰਦੁਆਰਾ ਸਾਹਿਬ ਵਗੈਰਾ ਵਿੱਚ ਦੇ ਜਾਣਾ ਤੇ ਇਸ ਤਰ੍ਹਾਂ ਤੁਸੀਂ ਸਿਰ ਤੇ ਲੈ ਸਕਦੇ ਹੋ, ਤੇ ਜਾਂ ਤੁਸੀਂ ਆਪਣਾ ਵਨ ਸਾਈਡ ਜਿਹੜਾ ਆਪਣਾ ਸ਼ੋਲਡਰ ਤੇ ਰੱਖਣਾ ਹੁੰਦਾ ਉਦਾਂ ਵੀ ਰੱਖ ਸਕਦੇ ਹੋ, ਗਲੇ 'ਚ ਵੀ ਪਾ ਸਕਦੇ ਹੋ। ਔਰ ਕੋਈ ਆਕੜਿਆ ਆਕੜਿਆ ਦੁਪੱਟਾ ਨਹੀਂ ਹੈਗਾਗਾ। ਦੇਖੋ, ਬਿਲਕੁਲ ਇਦਾਂ ਦੁਪੱਟਾ ਸੌਫਟ ਵਾਲਾ ਦੁਪੱਟਾ ਹੈਗਾ ਤੇ ਕੋਈ ਇਹਦੇ 'ਚ ਇਦਾਂ ਵੱਟ ਪੈਣ ਵਾਲੀ ਚੀਜ਼ ਨਹੀਂ ਹੈਗੀ ਵੀ ਵਲ ਪੈ ਗਈ ਆ। ਤੁਹਾਡੇ ਸਾਹਮਣੇ ਮੈਂ ਕ੍ਰਸ਼ ਕਰਕੇ ਦਿਖਾਇਆ ਤੇ ਬਿਲਕੁਲ ਵੀ ਕੋਈ ਵਲ ਨਹੀਂ ਪੈਣਗੇ। ਹਲਕੀ ਹਲਕੀ ਲਾਈਟ ਜਿਹੀ ਸ਼ਾਈਨ ਹੋਏਗੀ ਵਿੱਚ, ਜਿਹੜੀ ਕਿ ਸੂਟ ਨੂੰ ਸੋਹਣਾ ਬਣਾਉਂਦੀ ਆ, ਵੀ ਡੱਲ ਜਿਹਾ ਨਹੀਂ ਲੱਗਦਾ ਹੈਗਾ ਸੂਟ ਦੇਖਣ ਦੇ ਵਿੱਚ। ਤਾਂ ਇਹ ਪੂਰੀ ਸਮਰ ਜੇ ਤੁਸੀਂ ਹੁਣ ਤੋਂ ਬਾਏ ਕਰਦੇ ਹੋ ਤਾਂ ਇਹ ਲਾ ਲਓ ਵੀ 7 8 9 ਮਹੀਨੇ ਤੁਹਾਡੇ ਇਹ ਸੂਟ ਤੁਸੀਂ ਆਰਾਮ ਨਾਲ ਪਾ ਸਕਦੇ ਹੋਗੇ। ਇਹਦੇ ਵਿੱਚ ਹੀ ਆਪਣੇ ਕੋਲ ਇੱਕ ਦੂਸਰਾ ਕਲਰ ਔਰ ਡਿਜ਼ਾਈਨ, ਮੀਨਜ਼ ਸੇਮ ਦੇ ਵਿੱਚ ਤੁਹਾਨੂੰ ਨਾ ਹੀ ਇਹ ਵੀ ਸਾਡੇ ਕੋਲ ਸੇਮ ਹੀ ਦੋ ਪੀਸ ਨੇ, ਇਹ ਵੀ ਸਾਡੇ ਕੋਲ ਸੇਮ ਹੀ ਦੋ ਪੀਸ ਨੇ। ਤੇ ਮੀਨਜ਼ ਇਹਦਾ ਡਿਜ਼ਾਈਨ ਵੀ ਵੱਖਰਾ ਹੋਏਗਾ ਤੇ ਕਲਰ ਵੀ, ਫੈਬਰਿਕ ਸੇਮ ਹੈਗਾ, ਚੰਦੇਰੀ ਕਾਟਨ।
ਦੇਖੋ ਤੁਸੀਂ, ਇਹਦੇ ਉੱਪਰ ਆਪਾਂ ਵਾਈਟ ਦੇ ਨਾਲ ਕੰਬੀਨੇਸ਼ਨ ਆ ਗਿਆ ਇਹਦਾ। ਇਹ ਕਲਰ ਹੈਗਾ ਜੀ ਲਵੈਂਡਰ ਕਲਰ ਆ। ਤੇ ਇਹਦੇ ਆਪਣੀ ਨੈਕ ਇਦਾਂ ਬਣੀ ਹੋਈ ਆ, ਵੀ ਨੈਕ ਬਣੀ ਹੋਈ ਆ। ਤੁਸੀਂ ਇਦਾਂ ਬਣਾ ਸਕਦੇ ਹੋ, ਛੋਟਾ ਵੱਡਾ ਸਾਈਜ਼ ਤੁਸੀਂ ਆਰਾਮ ਨਾਲ ਕਰ ਸਕਦੇ ਹੋ, ਜਿਵੇਂ ਇਦਾਂ ਕਰਨਾ ਹੋਵੇ, ਤੇ ਨਹੀਂ ਤਾਂ ਬੜਾ। ਤੇ ਲੈਂਥ ਇਹਦੀ ਵੀ ਤੁਸੀਂ 48 49 ਆਰਾਮ ਨਾਲ ਰੱਖ ਸਕਦੇ ਹੋਗੇ, ਲੈਂਥ ਦਾ ਵੀ ਕੋਈ ਤੁਹਾਨੂੰ ਇਸ਼ੂ ਨਹੀਂ ਰਹੇਗਾ। ਹਾਂ, ਅਗਰ ਤੁਸੀਂ ਲੈਂਥ ਘੱਟ ਕਰਨੀ ਆ ਤਾਂ ਇਹਦੇ ਵਿੱਚ ਵੀ ਕੋਈ ਦਿੱਕਤ ਨਹੀਂ, ਅਸੀਂ ਤੁਹਾਨੂੰ ਮੀਨਜ਼ ਮੈਂ ਹਮੇਸ਼ਾ ਸੁਜੈਸ਼ਨ ਦਿੰਦੀ ਰਹਿੰਦੀ ਆ ਇਸ ਚੀਜ਼ ਲਈ। ਤਾਂ ਜੇ ਤੁਸੀਂ ਘੱਟ ਕਰਨੀ ਆ ਤਾਂ ਤੁਸੀਂ ਕੁਝ ਵੀ ਤੁਹਾਡਾ ਕਟਿੰਗ ਨਹੀਂ ਹੋਣੀ, ਤੁਸੀਂ ਜਸਟ ਇਹਨੂੰ ਉਠਾ ਕੇ ਇਦਾਂ ਇੱਥੇ ਕਰਵਾਉਣਾ ਹੈ ਤੇ ਅੱਗੇ ਤੁਹਾਡੇ ਫਲਾਵਰ ਸ਼ੁਰੂ ਹੋ ਜਾਣਗੇ। ਠੀਕ ਹੈ ਜੀ। ਪ੍ਰੋਪਰ ਇਹਦੇ ਤੇ ਨੋਟ ਦਾ ਵਰਕ ਹੋਇਆ ਹੋਇਆ ਸਾਰਾ। ਤੇ ਘੇਰਾ ਜਿੰਨਾ ਮਰਜ਼ੀ ਰੱਖ ਸਕਦੇ ਹੋ, 28 29 30 ਜਿੰਨਾ ਮਰਜ਼ੀ ਘੇਰਾ ਰੱਖ ਸਕਦੇ ਹੋ, ਮਿਨੀਮਮ ਜਿੰਨਾ ਮਰਜ਼ੀ ਘੇਰਾ ਰੱਖ ਸਕਦੇ ਹੋ। ਤੇ ਬਾਜੂ ਦੇ ਲਈ ਇਹਦੇ ਤੇ ਸਪੈਸ਼ਲ ਇਸ ਤਰ੍ਹਾਂ ਪੱਟੀ ਲੱਗੀ ਹੋਈ ਆ, ਇਹ ਤੁਸੀਂ ਬਾਜੂ ਦੇ ਉੱਪਰ ਲਗਾ ਸਕਦੇ ਹੋ। ਪਲੇਨ ਇਹਦੀ ਬੈਕ ਰਹੇਗੀ। ਦੋਨਾਂ ਸੂਟਾਂ ਦੇ ਉੱਤੇ ਸ਼ਰਟ ਤੇ ਮੈਂ ਰਿਕਮੈਂਡ ਕਰੂੰਗੀ ਕਿ ਤੁਸੀਂ ਲਾਈਨਿੰਗ ਲਗਵਾਓ, ਤੇ ਜਿਹੜੇ ਬਾਟਮ ਆ ਉਹਦੇ ਤੇ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ। ਪੇਸਟਲ ਜਿਹੇ ਕਲਰ ਨੇ ਜੀ ਇਹ ਬਹੁਤ ਸੋਹਣੇ। ਤੇ ਇਹਦੇ ਜਿਹੜੀ ਬਾਟਮ ਆ ਗਈ ਉਹ ਵੀ ਜੀ ਪਿਓਰ ਕਾਟਨ ਦੇ ਵਿੱਚ ਬਾਟਮ ਆ ਗਈ, ਬਹੁਤ ਸੋਹਣਾ ਸੌਫਟ ਵਾਲਾ ਫੈਬਰਿਕ ਆ। ਇਹਦੇ ਤੇ ਲਾਈਨਿੰਗ ਦੀ ਨੀਡ ਹੈ ਨਹੀਂਗੀ, ਮੀਨਜ਼ ਵਿਦਆਊਟ ਲਾਈਨਿੰਗ ਤੁਸੀਂ ਬਾਟਮ ਦੋਨਾਂ ਦੀ ਸਟਿਚ ਕਰਵਾ ਸਕਦੇ ਹੋ। ਤੇ ਇਹਦਾ ਵੀ ਦੁਪੱਟਾ ਸੇਮ ਹੀ ਫੈਬਰਿਕ ਦਾ ਹੈਗਾ ਤੇ ਸੇਮ ਹੀ ਪੂਰਾ ਇਸ ਤਰ੍ਹਾਂ ਵਰਕ ਵਾਲਾ ਹੈ। ਚਾਰੋਂ ਸਾਈਡ ਬਾਰਡਰ ਬਣਿਆ ਹੋਇਆ ਹੈਗਾ, ਕੰਨੀ ਦੇ ਉੱਪਰ ਦੇਖ ਸਕਦੇ ਹੋ, ਪੱਲਿਆਂ ਦੇ ਉੱਪਰ ਜਿਹੜਾ ਹੈਗਾ ਮਤਲਬ ਕਿ ਬੜਾ ਵਾਲਾ ਜ਼ਿਆਦਾ ਮੀਨਸ ਵੱਡਾ ਵਾਲਾ ਬਾਰਡਰ ਬਣਿਆ ਹੋਇਆ, ਟਸਲਸ ਲੱਗੇ ਹੋਏ ਆ ਇਹਦੇ ਵੀ ਸੇਮ ਹੀ ਚਾਰੋਂ ਸਾਈਡ ਦੇ ਉੱਤੇ। ਠੀਕ ਹੈ, ਪ੍ਰੋਪਰ ਨਾਟ ਔਰ ਟਾਂਕੇ ਦਾ ਵਰਕ ਹੋਇਆ ਹੋਇਆ ਇਹਦੇ ਤੇ। ਦੇਖੋ ਵਰਕ ਦੀ ਫਿਨਿਸ਼ਿੰਗ ਦੇਖੋ ਜੀ, ਬਹੁਤ ਸੋਹਣੀ ਲੱਗਦੀ ਹੈ। ਤੇ ਇਹ ਵਾਲਾ ਇੱਕ ਪੱਲਾ ਜਿਹੜਾ ਇਹਦਾ ਪੂਰਾ ਹੈਵੀ ਕੀਤਾ ਹੋਇਆ, ਜਿਵੇਂ ਸ਼ਰਟ ਦਾ ਪੱਲਾ ਹੈਵੀ ਆ ਉਸੇ ਤਰ੍ਹਾਂ ਹੀ ਦੁਪੱਟੇ ਦਾ ਪੱਲਾ ਪੂਰਾ ਹੈਵੀ ਆਏਗਾ। ਕੰਨੀ ਸੌਰੀ ਲਾ ਲਓ, ਲੜ ਲਾ ਲਓ ਜਾਂ, ਠੀਕ ਹੈ, ਹੈਵੀ ਆਉਣਗੇ ਤੇ ਬਹੁਤ ਸੋਹਣੀ ਲੁੱਕ ਆਏਗੀ ਸੂਟ ਦੀ, ਤੁਸੀਂ ਪੂਰੀ ਦੇਖੋਗੇ। ਤੇ ਜੇ ਕੋਈ ਵੀ ਸੂਟ ਇਹਨਾਂ ਚੋਂ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ DM ਕਰ ਸਕਦੇ ਹੋ, WhatsApp ਤੇ ਮੈਸੇਜ ਭੇਜ ਸਕਦੇ ਹੋ। ਤੇ ਇਹਦੇ ਵਿੱਚ ਫਿਰ ਮਤਲਬ ਕਿ ਤੁਸੀਂ ਅਗਰ ਮੈਸੇਜ ਕਰਦੇ ਹੋ ਤਾਂ ਅਸੀਂ ਤੁਹਾਡੇ ਲਈ ਸੂਟ ਰੱਖ ਦਿੰਨੇ ਆ, ਔਰ ਪੇਮੈਂਟ ਕਰਨ ਤੋਂ ਬਾਅਦ ਸੂਟ ਤੁਹਾਡੇ ਘਰ ਤੱਕ ਮਿਲੇਗਾ ਜੀ, ਤੁਹਾਨੂੰ ਪਹੁੰਚੇਗਾ। ਮੀਨਸ ਇਹ ਨਹੀਂ ਹੈਗਾ ਕਿ ਤੁਹਾਨੂੰ ਕਿਤੋਂ ਸਿਟੀ ਤੋਂ ਬਾਈ ਕਰਨਾ ਪਵੇਗਾ ਜਾਂ ਇੱਦਾਂ, ਤੁਸੀਂ ਘਰ ਆ ਕੇ ਵੀ ਲੈ ਕੇ ਜਾ ਸਕਦੇ ਹੋ ਸੂਟ ਮੈਥੋਂ ਜੇ ਤੁਸੀਂ ਲੋਕਲ ਹੋ। ਤੇ ਅਗਰ ਤੁਸੀਂ ਕਿਤੇ ਦੂਰ ਹੋਗੇ ਤਾਂ ਤੁਹਾਨੂੰ ਕੋਈ ਦਿੱਕਤ ਨਹੀਂ ਹੈਗੀ, ਤੁਹਾਡੇ ਘਰ ਤੱਕ 3 ਤੋਂ 4 ਦਿਨਾਂ ਦੇ ਵਿੱਚ ਵਿੱਚ ਤੁਹਾਡੇ ਕੋਲੇ ਸੂਟ ਪਹੁੰਚ ਜਾਏਗਾ, ਸੇਫਲੀ ਪਹੁੰਚੇਗਾ ਜੀ ਸੂਟ। ਤੇ ਜਿੱਦਾਂ ਦੀ ਤੁਹਾਨੂੰ ਕੁਆਲਿਟੀ ਅਸੀਂ ਦਿਖਾ ਰਹੇ ਹਾਂ ਸੇਮ ਹੀ ਕੁਆਲਿਟੀ ਤੁਹਾਨੂੰ ਮਿਲੇਗੀ। ਮੀਨਸ ਕੁਆਲਿਟੀ ਦੇ ਵਿੱਚ ਅਸੀਂ ਕਦੇ ਵੀ ਕੰਪਰੋਮਾਈਜ਼ ਨਹੀਂ ਕਰਦੇ।
ਅਗਲਾ ਸੂਟ ਹੈ ਜੀ, ਦੇਖੋ ਤੁਸੀਂ, ਇਹ ਵੀ ਫੈਬਰਿਕ ਸੇਮ ਆ, ਸ਼ਰਟ ਦਾ ਫੈਬਰਿਕ ਸੇਮ ਆ ਜੀ, ਚੰਦੇਰੀ ਕਾਟਨ ਦੇ ਵਿੱਚ ਹੀ ਹੈਗੀ ਇਹ ਵੀ, ਠੀਕ ਹੈ। ਤੇ ਇਹ ਪਹਿਲਾਂ ਤੁਸੀਂ ਸ਼ਰਟ ਦੇ ਵਿੱਚ ਦੇਖੋਗੇ, ਸਾਰੀ ਸ਼ਰਟ ਟਾਈ ਡਾਈ ਦੀ ਹੈ। ਸਾਰੀ ਸ਼ਰਟ ਦੇ ਵਿੱਚ ਬਲੈਕ ਦੇ ਨਾਲ ਕਾਪਰ ਦਾ ਟਾਈ ਡਾਈ ਹੋਇਆ ਹੋਇਆ ਜੀ। ਸ਼ਰਟ ਦੇ ਥੱਲੇ ਇਹਦੇ ਵੀ ਨੀਡਡ ਆ ਗਈ, ਮੀਨਸ ਲਾਈਨਿੰਗ ਦੀ, ਬਿਨਾ ਲਾਈਨਿੰਗ ਤੋਂ ਨਹੀਂ ਬਣੇਗੀ ਇਹ ਸ਼ਰਟ ਵੀ। ਤੇ ਇਹਦੀ ਥੋੜਾ ਵਰਕ ਇੱਧਰ ਨੂੰ ਵੀ ਗਿਆ ਹੋਇਆ, ਤੈਅ ਥੋੜੀ ਸਹੀ ਕਰ ਲੈਂਦੇ ਆ, ਠੀਕ ਹੈ। ਇਹਦਾ ਜਿਹੜਾ ਨੈਕ ਦਾ ਡਿਜ਼ਾਈਨ ਹੈ ਜੀ, ਤੁਸੀਂ ਦੇਖੋਗੇ ਇਹ ਪੂਰਾ ਹੈਵੀ ਥੱਲੇ ਤੱਕ ਜਾਏਗਾ ਆਪਣੇ, ਮੀਨਸ ਨੈਕ ਵੈਸੇ ਆਪਣੀ ਇੱਥੋਂ ਤੱਕ ਹੁੰਦੀ ਹੈ ਮੋਸਟਲੀ, ਪਰ ਇਹ ਥੱਲੇ ਨੀਚੇ ਤੱਕ ਬਣਿਆ ਹੋਇਆ, ਇਹਦਾ ਸਟਾਈਲ ਹੀ ਇਦਾਂ ਡਿਫਰੈਂਟ ਆ। ਮੀਨਸ ਤੁਸੀਂ ਜੌਬ ਦੇ ਵਿੱਚ ਜਾਂ ਕਾਲਜ ਦੇ ਵਿੱਚੋਂ ਜਾਂ ਕਿਤੇ ਵੀ ਤੁਸੀਂ ਇਹ ਸੂਟ ਪਾ ਸਕਦੇ ਹੋ। ਇਹਦੇ ਵੀ ਸਾਰਾ ਹੈਂਡ ਵਰਕ ਹੋਇਆ ਹੋਇਆ ਜੀ। ਇਹਦੇ ਤੇ ਆਪਣਾ ਹੋਇਆ ਹੋਇਆ ਪਰਲ ਵਰਕ ਦਾ, ਤੁਸੀਂ ਦੇਖੋਗੇ ਪੂਰਾ ਪਰਲ ਵਰਕ ਹੋਇਆ ਹੋਇਆ, ਗੋਲਡਨ ਪਰਲ ਲੱਗੇ ਹੋਏ ਨੇ ਔਰ ਵਾਈਟ ਪਰਲ ਲੱਗੇ ਹੋਏ ਨੇ, ਤੇ ਨੀਚੇ ਵੀ ਆ ਸਾਰੇ ਪਰਲ ਦੀ ਹੀ ਬੂਟੀ ਬਣਾਈ ਹੋਈ ਹੈ ਪ੍ਰੋਪਰ। ਲੈਂਥ ਇਹਦੀ ਜੀ ਤੁਸੀਂ 48 ਤੱਕ ਰੱਖ ਸਕਦੇ ਹੋ, ਮੈਕਸਿਮਮ 48 ਲੈਂਥ। ਔਰ ਨੀਚੇ ਤੁਹਾਡੀ ਫਿਨਿਸ਼ਿੰਗ ਦਿੱਤੀ ਹੋਈ ਹੈਗੀ, ਮੀਨਸ ਇਦਾਂ ਲੇਸ ਦੇ ਨਾਲ ਲਗਾ ਕੇ, ਸੇਮ ਕਲਰ ਦੀ ਲੇਸ ਲਗਾ ਕੇ ਉਹਦੀ ਫਿਨਿਸ਼ਿੰਗ ਕੀਤੀ ਹੋਈ ਹੈ, ਠੀਕ ਹੈ। ਬਹੁਤ ਸੋਹਣਾ। ਬੈਕ ਇਹਦੀ ਪਲੇਨ ਰਹੇਗੀ ਜੀ, ਘੇਰੇ ਦੀ ਕੋਈ ਦਿੱਕਤ ਨਹੀਂ ਹੈਗੀ, ਬਾਜੂ ਦੀ ਕੋਈ ਦਿੱਕਤ ਨਹੀਂ, ਤੁਹਾਨੂੰ ਦਿਖ ਹੀ ਰਿਹਾ ਬਹੁਤ ਵੱਡਾ ਪਨਾ ਹੈਗਾ ਇਹ ਸੂਟ ਦਾ, ਠੀਕ ਹੈ। ਹੁਣ ਤੁਹਾਨੂੰ ਦਿਖਾਉਣੇ ਆ ਅਸੀਂ ਇਹਦਾ ਵੀ ਦੁਪੱਟਾ ਐਂਡ ਸ਼ਰਟ ਆ ਬਾਟਮ। ਬਾਟਮ ਪਿਓਰ ਕਾਟਨ ਦੇ ਵਿੱਚ ਆ ਜੀ, ਪਲੇਨ ਆ ਬਾਟਮ, ਤੁਸੀਂ ਦੇਖੋਗੇ ਲਾਈਨਿੰਗ ਦੀ ਲੋੜ ਨਹੀਂ ਹੈਗੀ ਬਾਟਮ ਦੇ ਉੱਪਰ, ਤੁਸੀਂ ਇਦਾਂ ਹੀ ਸਟਿਚ ਕਰਵਾ ਸਕਦੇ ਹੋ। ਤੇ ਜਿਹੜਾ ਇਹਦਾ ਦੁਪੱਟਾ ਹੈਗਾ ਸੇਮ ਹੀ ਉਹਨਾਂ ਵਾਂਗੂ ਫੈਬਰਿਕ ਸੇਮ ਹੀ ਰਹੇਗਾ ਸ਼ਰਟ ਨਾਲ ਦਾ, ਪ੍ਰੋਪਰ ਇਹ ਕਾਟਨ ਦੇ ਦੁਪੱਟੇ ਵਾਂਗੂ ਹੀ ਇਦਾਂ ਮੀਨਸ ਸੌਫਟ ਵਾਲੇ ਆ ਵੀ ਆਪਣੇ ਇਹ ਨਹੀਂ ਹੈਗਾ ਕੋਈ ਆਪਣੇ ਨੈਕ ਕੋਲ ਇਹ ਲੜੀ ਜੇ ਜਾਣਗੇ ਜਾਂ ਚੁੱਭੀ ਜੇ ਜਾਣਗੇ, ਇਦਾਂ ਵਾਲੇ ਦੁਪੱਟੇ ਨਹੀਂ। ਔਰ ਸਿਰ ਤੇ ਵੀ ਰੱਖ ਸਕਦੇ ਹੋ, ਮੀਨਸ ਸਮ ਟਾਈਮ ਤੁਸੀਂ ਗੁਰਦੁਆਰਾ ਸਾਹਿਬ ਜਾਣਾ, ਕਿਸੇ ਆਪਾਂ ਪਾਠ ਭੋਗ ਤੇ ਜਾਣਾ ਹੁੰਦਾ ਤਾਂ ਆਪਾਂ ਨੂੰ ਲੋੜ ਆ ਹਨਾ, ਤਾਂ ਤੁਸੀਂ ਇਦਾਂ ਵੀ ਰੱਖ ਸਕਦੇ ਹੋ। ਇਹ ਸਾਰਾ ਦੁਪੱਟਾ ਜੀ, ਇਹਦੇ ਦੁਪੱਟੇ ਦੇ ਉੱਤੇ ਵਰਕ ਨਹੀਂ ਹੋਇਆ ਹੋਇਆ ਤਾਂ ਇਹਦੇ ਪ੍ਰਾਈਸ ਤਾਂ ਉਹਦੇ ਨਾਲੋਂ ਕੰਪੈਰੀਜ਼ਨ ਵੀ ਹੋਏਗਾ, ਥੋੜਾ ਵਰਕ ਪ੍ਰਾਈਸ ਵੀ ਘੱਟ ਹੋਏਗਾ। ਪ੍ਰਾਈਸ ਸਾਡੇ ਜੋ ਸਕਰੀਨ ਤੇ ਤੁਹਾਨੂੰ ਸ਼ੋਅ ਹੋ ਰਹੇ ਨੇ, ਸੇਮ ਹੀ ਪ੍ਰਾਈਸ ਹੋਣਗੇ ਜੀ, ਠੀਕ ਹੈ। ਤੇ ਇਹ ਦੁਪੱਟੇ ਦੇ ਵੀ ਇਹ ਪ੍ਰਿੰਟ ਦੇ ਵਿੱਚ ਹੀ ਇਹਦੇ ਫੋਰ ਸਾਈਡ ਬਾਰਡਰ ਬਣਿਆ ਹੋਇਆ, ਸਾਰੀ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਚਾਰੋਂ ਸਾਈਡ। ਕਿਸੇ ਵੀ ਸਾਈਡ ਤੋਂ ਤੁਹਾਨੂੰ ਇਦਾਂ ਨਹੀਂ ਹੈਗਾ ਕੋਈ ਪੀਕੋ ਕਰਾਉਣ ਦੀ ਲੋੜ ਆ ਜਾਂ ਕੋਈ ਸਿਲਾਈ ਲਗਾਉਣ ਦੀ ਲੋੜ ਆ, ਪ੍ਰੋਪਰ ਤੁਹਾਨੂੰ ਫਿਨਿਸ਼ਿੰਗ ਕੀਤੀ ਹੋਈ ਆ। ਤੇ ਸਾਰਾ ਦੁਪੱਟਾ ਜਿਹੜਾ ਇਹ ਪ੍ਰਿੰਟਡ ਦੇ ਵਿੱਚ ਹੈਗਾ, ਠੀਕ ਹੈ। ਦੁਪੱਟਾ ਖੁੱਲਾ ਡੁੱਲਾ ਹੈਗਾ, 2.5 ਮੀਟਰ ਦੇ ਦੁਪੱਟੇ ਨੇ, ਕੋਈ ਦੁਪੱਟੇ ਦੀ ਲੈਂਥ ਘੱਟ ਨਹੀਂ ਹੋਏਗੀ। ਤੇ ਹੋਪ ਸੋ ਤੁਹਾਨੂੰ ਕਲੈਕਸ਼ਨ ਵਧੀਆ ਲੱਗੀ ਹੋਏਗੀ। ਬਹੁਤ ਸੋਹਣੇ ਸੂਟ ਨੇਗੇ ਤੇ ਆਪਣੇ ਲਗਭਗ ਤੁਸੀਂ ਐਂ ਲਾ ਲਓ ਵੀ 8-9 ਮਹੀਨੇ ਆਪਾਂ ਇਹ ਸੂਟ ਪਾਉਣੇ ਆਗੇ ਆਰਾਮ ਨਾਲ। ਈਵਨ ਕਿ ਜਿਹੜੇ ਚੰਦੇਰੀ ਕਾਟਨ ਵਾਲੇ ਹੁੰਦੇ ਹੈਗੇ, ਇਹਨਾਂ 'ਚ ਲਾਈਟ ਜਿਹੀ ਸ਼ੀਨ ਹੁੰਦੀ ਹੈ, ਸ਼ੀਨ ਮੀਨਜ਼ ਸ਼ਾਈਨ ਹੁੰਦੀ ਹੈ ਲਾਈਟ ਜਿਹੀ, ਤੇ ਇਸ ਵਜ੍ਹਾ ਕਰਕੇ ਆਪਾਂ ਇਹਨਾਂ ਨੂੰ ਕਿਸੇ ਵੀ ਵੈਦਰ ਦੇ ਵਿੱਚ ਪਹਿਨ ਸਕਦੇ ਹਾਂ। ਔਰ ਕਾਟਨ ਇਹਦਾ ਫੈਬਰਿਕ ਹੁੰਦਾ ਗਾ, ਤਾਂ ਆਪਾਂ ਨੂੰ ਸਮਰ ਦੇ ਲਈ ਇਹ ਕੰਫਰਟੇਬਲ ਰਹਿੰਦੇ ਹੈਗੇ। ਪਲੱਸ ਆਪਾਂ ਇਹਨਾਂ ਨੂੰ ਛੋਟੀ ਮੋਟੀ ਪਾਰਟੀ ਫੰਕਸ਼ਨ ਦੇ ਵਿੱਚ ਪਹਿਨ ਸਕਦੇ ਹਾਂ, ਜੌਬ ਤੇ ਪਹਿਨ ਸਕਦੇ ਹਾਂ। ਮੀਨਜ਼ ਇਹ ਸੂਟ ਆਪਣੇ ਬਹੁਤ ਜ਼ਿਆਦਾ ਕੰਮ ਆਉਂਦੇ ਨੇਗੇ।
ਤੇ ਬਾਕੀ ਹੈਂਡ ਵਰਕ ਆ ਸਾਰਿਆਂ ਦੇ ਉੱਪਰ, ਤਾਂ ਇਹਦੀ ਲੁੱਕ ਆ ਜਿਹੜੀ ਹੋਰ ਕਲਾਸੀ ਲੱਗਦੀ ਹੈਗੀ। ਤੇ ਹੋਪ ਸੋ ਤੁਹਾਨੂੰ ਅੱਜ ਦੀ ਕਲੈਕਸ਼ਨ ਵਧੀਆ ਲੱਗੀ ਹੋਏਗੀ ਤੇ thank you so much for watching.